ਤੇ ਅੱਜ ਆਪਾਂ ਨਾਗਾਲੈਂਡ ਦੇ ਜੰਗਲਾਂ ਦੇ ਵਿੱਚ ਲੋਕਲ ਲੋਕਾਂ ਦੇ ਨਾਲ ਕਿਵੇਂ ਉਹ ਰੋਟੀ ਪਾਣੀ ਆਪਦਾ ਬਣਾ ਕੇ ਖਾਂਦੇ ਨੇ ਜੰਗਲਾਂ ਦੇ ਵਿੱਚ, ਉਹ ਦੇਖਣ ਆਏ ਹੋਏ ਆ। ਬਾਈ ਨੇ ਪਹਿਲਾਂ ਸਭ ਤੋਂ ਪਹਿਲਾਂ ਬੁਲਾਈ ਆ ਸਤਿ ਸ੍ਰੀ ਅਕਾਲ, ਤੇ ਉਸ ਤੋਂ ਬਾਅਦ ਕਹਿੰਦੇ ਕੀ ਕਹਿੰਦਾ?
ਸਤਿ ਸ੍ਰੀ ਅਕਾਲ।
ਤੁਹਾਡਾ ਪੰਜਾਬੀ 'ਚ ਮਤਲਬ ਕਿਵੇਂ ਪਿਆ ਹੱਥ, ਕਿਹਨੂੰ ਜਾਣਦੇ ਤੁਸੀਂ ਪਹਿਲਾਂ? ਓਕੇ ਜੀ, ਓਕੇ। ਹਾਂ।
ਵਾਹਿਗੁਰੂ ਦਾ ਖਾਲਸਾ।
ਆਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
चावल है।
इसमें?
चावल, चावल।
इसमें चावल है।
चावल है और इसमें मांस है।
अच्छा, ठीक है। ये बैम्बू का बना है, इसके ये अंदर से खाली है, आपने इसमें चावल डाला है।
देखेगा?
हाँ।
ये देखो।
ਨਾਲੋਂ ਕਿਤੇ ਜ਼ਿਆਦਾ ਤਕੜਾ। ਆਪਾਂ ਤਾਂ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਵਾਕ ਭੇਜ ਦਈਏ ਨਾ, ਤਾਂ ਆਪਣੇ ਕਈ ਵਾਰ ਪੋਲੇ ਜਿਹੇ ਜਵਾਕ ਹੁੰਦੇ ਨੇ, ਜਾ ਕੇ 4 ਦਿਨ ਉਹਨਾਂ ਨੂੰ ਰੋਟੀ ਬਣਾਉਣੀ ਪੈ ਜਾਂਦੀ ਹੈ ਨਾ, ਰੋਣ ਲੱਗ ਜਾਂਦੇ ਨੇ ਵੀ ਅਸੀਂ ਤਾਂ ਕੈਨੇਡਾ ਆ ਕੇ ਗਲਤ ਫਸ ਗਏ, ਅਸੀਂ ਤਾਂ ਅਮਰੀਕਾ ਆ ਕੇ ਗਲਤ ਫਸ ਗਏ।
Man versus Wild.
Sardar versus wild ਹੋਇਆ ਪਿਆ।
ਹੁਣ ਚਾਹ ਬਣਾਵਾਂਗੇ ਬੰਬੂ 'ਚ।
ਚਾਹ ਬਣਾਵਾਂਗੇ ਬੰਬੂ 'ਚ, ਆਪਣਾ ਤਾਂ ਸੰਦ ਉਹੀ ਆ। ਤੇ ਸ਼ੈਤਾਨ ਨੂੰ ਜਦੋਂ ਬੰਨ੍ਹਿਆ ਦਰਖਤ ਦੇ ਨਾਲ, ਸ਼ੈਤਾਨ ਅੜਿਆ ਸੜਿਆ, ਕਹਿੰਦਾ ਵੀ ਮੈਨੂੰ ਤੁਸੀਂ ਛੱਡ ਦਿਓ, ਮੈਂ ਤੁਹਾਡਾ ਫਾਇਦਾ ਕਰ ਜੂੰਗਾ। ਉਹ ਖੇਤੀ ਦੱਸ ਕੇ ਗਿਆ ਇਹਨਾਂ ਨੂੰ। ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਆ 10:30, 11 ਵਜੇ ਦਾ। ਬਾਈ ਹੋਰੇ ਆ ਕੇ ਸਾਡੇ ਸਿਰਹਾਣੇ ਬਹਿ ਗਏ ਵੀ ਚੱਲੋ ਤੁਸੀਂ, ਤੁਹਾਨੂੰ ਆਪਾਂ ਘੁਮਾ ਕੇ ਲੈ ਕੇ ਆਉਣੇ ਆ। ਪਰ ਵੀਰ ਜੀ ਸਾਡੇ ਇੱਧਰ ਕੰਬਲ ਲਈ ਪਏ ਨੇ 11 ਵਜੇ। ਕੀ ਸਲਾਹ ਵੀਰ ਜੀ, ਜਾਣਾ ਨਹੀਂ ਤੁਸੀਂ?
ਨਹੀਂ, ਮੈਂ ਕਲਚਰ ਦੇਖ
ਹੈਂ? ਕਲਚਰ ਤਾਂ ਦੇਖਣਾ, ਕਲਚਰ ਦੇਖਣ ਵਾਸਤੇ ਉੱਠਣਾ ਪਊਗਾ। ਤੁਸੀਂ ਤਾਂ ਪ੍ਰਾਹੁਣੇ ਬਣ ਕੇ ਬਹਿ ਗਏ ਇਹਨਾਂ ਦੇ। ਹੈਂ? ਵੀਰ ਜੀ ਕਹਿੰਦੇ ਮੈਂ ਸ਼ਾਹੀ ਸ਼ੌਂਕ ਨੇ ਮੇਰੇ, ਨਵਾਬਾਂ ਦੀ ਫੈਮਿਲੀ ਚੋਂ ਆ, ਸੈਫ ਅਲੀ ਖਾਨ ਦੀ ਫੈਮਿਲੀ ਚੋਂ। 12 ਵਜੇ ਤੋਂ ਪਹਿਲਾਂ ਕਹਿੰਦੇ ਮੈਂ ਉੱਠਦਾ ਨਹੀਂ। ਤੇ ਪਹਿਲਾਂ ਆਹ ਬਾਈ ਸਿਰਹਾਣੇ ਬਹਿ ਗਿਆ, ਪਹਿਲਾਂ ਇੱਕ ਹੋਰ ਬੈਠਾ ਸੀ, ਸਾਰਿਆਂ ਨੇ ਜ਼ੋਰ ਲਾ ਲਿਆ, ਪਰ ਇਹ ਵੀਰ ਜੀ ਉੱਠ ਨਹੀਂ ਰਹੇ। ਇਹਨਾਂ ਨੂੰ ਚੱਸ ਪੈ ਗਿਆ ਫ੍ਰੀ ਦੇ ਕੰਬਲਾਂ ਦਾ, ਫ੍ਰੀ ਦੇ ਬੈੱਡਾਂ ਦਾ। ठीक है, तो भाई इसको बोलो थोड़ा सा भी उठेगा, चलेगा यार। कहता 12 बजे चलेंगे, अभी 11 बज चुके हैं।
ਮੈਂ ਹੁਣ 7-8 ਦਿਨ ਤੁਹਾਡੇ ਕੋਲ ਹੀ।
मेहमान आया, कह नहीं सकता।
ਹਾਂ, ਆਹ ਦੇਖ, ਇਹ ਤਾਂ ਗੱਲ ਸਮਝ ਗਏ, ਪਰ ਭਾਂਡੇ ਦਾ ਮੂੰਹ ਖੁੱਲ੍ਹਾ, ਆਪਾਂ ਨੂੰ ਤਾਂ ਸ਼ਰਮ ਚਾਹੀਦੀ ਆ।
ਗੱਲ ਇਹ ਵੀ ਸਮਝ ਗਏ ਨੇ।
थोड़ा मजाक कर रहे हैं।
ਹਾਂ, ਨਹੀਂ ਨਹੀਂ, ਠੀਕ ਹੈ। ਤੇ ਇਹ ਭਾਈ ਇੱਥੋਂ ਦਾ ਬਾਹਰ ਦਾ ਮਾਹੌਲ। ਮੋਟਰਸਾਈਕਲ ਆਪਣੇ ਇੱਥੇ ਖੜ੍ਹੇ ਸੀ, ਪੂਰੀ ਸ਼ਾਂਤੀ ਆ। ਦੇਖਦੇ ਹਾਂ ਅੱਜ ਦਾ ਕੀ ਪਲਾਨ ਆ, ਉਵੇਂ ਤੁਹਾਨੂੰ ਦਿਖਾਵਾਂਗੇ।
खाना वाना बनाते हैं, खाना खा के फिर निकलते हैं। लेकिन जब वीडियो एडिट नहीं होगा, मोबाइल खाली नहीं होगा, तो फिर क्या आप वीडियो बनाएगा?
ਕਲਚਰ ਨਾਲ ਇੰਨੀ ਵੀਡੀਓ ਭਰ ਲਈ ਵੀਰ ਹੋਰਾਂ ਨੇ, ਇਹਨਾਂ ਦੇ ਮੋਬਾਈਲ 'ਚ ਹੁਣ ਥਾਂ ਨਹੀਂ ਬਚੀ। ਇੰਨਾ ਕਲਚਰ ਦੇਖ ਲਿਆ ਇਹਨਾਂ ਨੇ ਨਾਗਾਲੈਂਡ ਦਾ। ਕੋਈ ਇਹਨਾਂ ਨੇ ਜਾਨਵਰ ਨਹੀਂ ਛੱਡਿਆ ਜਿਹਦੀ ਵੀਡੀਓ ਨਾ ਬਣਾਈ ਹੋਵੇ, ਸਭ ਵੀਡੀਓ ਬਣਾ ਲਈ ਇਹਨਾਂ ਨੇ। ਚਲੋ ਠੀਕ ਹੈ ਜੀ, ਕੋਈ ਨਾ, ਕੀ ਕਰ ਸਕਦੇ ਆ, ਇਹਨਾਂ ਦੇ ਪ੍ਰਾਹੁਣੇ ਆ, ਆਪਾਂ ਤਾਂ ਤੁਹਾਡੇ ਨਾਲ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਆ ਜੀ 12 ਵਜੇ ਦਾ। ਸਵੇਰ ਦਾ ਕਾਹਦਾ, ਦੁਪਹਿਰ ਦਾ ਟਾਈਮ ਹੋ ਗਿਆ। ਅਸਲ ਦੇ ਵਿੱਚ ਇੱਕ ਦਿਨ ਦੇ ਵਿੱਚ ਕਈ ਵਾਰ ਦੋ ਦੋ ਵੀਡੀਓਜ਼ ਬਣ ਜਾਂਦੀਆਂ ਨੇ, ਉਹਦੇ ਕਰਕੇ ਸਾਡੀਆਂ ਫੋਨ ਦੀਆਂ ਮੈਮਰੀਆਂ, ਕੈਮਰੇ ਦੇ ਮੈਮਰੀ ਕਾਰਡ ਸਾਰੇ ਫੁੱਲ ਹੋ ਗਏ। ਤਾਂ ਕਰਕੇ ਫਿਰ ਅਸੀਂ ਵੀਡੀਓ ਅਪਲੋਡ ਕੀਤੀਆਂ ਨੇ, ਐਡਿਟ ਕੀਤੀਆਂ ਨੇ, ਫੋਨ ਮੈਮਰੀ ਕਾਰਡ ਖਾਲੀ ਕੀਤੇ ਨੇ। ਇਸ ਚੱਕਰ ਦੇ ਵਿੱਚ ਸਾਨੂੰ 12 ਕੁ ਵਜੇ ਦਾ ਦੁਪਹਿਰ ਦਾ ਟਾਈਮ ਹੋ ਗਿਆ। ਅੱਜ ਇਹਨਾਂ ਨਾਲ ਆਪਾਂ ਇੱਥੋਂ ਦੀ ਜਿਹੜੀ ਜੰਗਲ ਵਾਲੀ ਲਾਈਫ ਆ ਉਹ ਦੇਖਣ ਚੱਲਾਂਗੇ, ਕਿਉਂਕਿ ਇਹਨਾਂ ਦੀ ਜਿਹੜੀ ਲਾਈਫ ਆ ਨਾ ਲਗਭਗ ਉਹ ਜੰਗਲ ਤੇ ਹੀ ਡਿਪੈਂਡ ਕਰਦੀ ਹੈ। ਇਹਨਾਂ ਕੋਲ ਤਿੰਨ ਚਾਰ ਕੰਮ ਹੁੰਦੇ ਨੇ ਮੇਨ ਮੇਨ, ਜਾਂ ਇਹ ਜੰਗਲ ਦੇ ਵਿੱਚ ਜਾ ਕੇ ਲੱਕੜਾਂ ਵੱਢ ਲਿਆਉਂਦੇ ਨੇ, ਜਾਂ ਫਿਰ ਜੰਗਲ ਦੇ ਵਿੱਚ ਜਾ ਕੇ ਇਹ ਜਾਨਵਰ ਜੂਨਵਰ ਮਾਰ ਲਿਆਉਂਦੇ ਨੇ, ਉਹਦੀ ਰੋਟੀ ਪਾਣੀ ਬਣਾਉਂਦੇ ਨੇ ਇਹ, ਜਾਂ ਫਿਰ ਇਹਨਾਂ ਦੀਆਂ ਆਪ ਦੀਆਂ ਦੁਕਾਨਾਂ ਨੇ। ਜਿਹੜੀ ਫੈਮਿਲੀ ਦੇ ਕੋਲ ਆਪਾਂ ਰੁਕੇ ਹੋਏ ਆ, ਇਹ ਫੈਮਿਲੀ ਪਿੰਡ ਦੇ ਵਿੱਚ ਵਧੀਆ, ਇਹਨਾਂ ਦਾ ਵਧੀਆ ਹੱਥ ਪੈਂਦਾ। ਚਾਰ ਪੰਜ ਇਹਨਾਂ ਦੀਆਂ ਦੁਕਾਨਾਂ ਨੇ ਮਾਰਕੀਟ ਦੇ ਵਿੱਚ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਜਿਹੜੀ ਮਾਰਕੀਟ ਦੇ ਵਿੱਚ ਆਪਾਂ ਖਾ ਪੀ ਕੇ ਆਏ ਸੀ ਸ਼ਾਮ ਨੂੰ, ਜਦੋਂ ਇਸ ਪਿੰਡ 'ਚ ਪਹੁੰਚੇ ਆ, ਤਾਂ ਉਵੇਂ ਦੀ ਇਹਨਾਂ ਕੋਲ ਚਾਰ ਪੰਜ ਦੁਕਾਨਾਂ ਨੇ। ਫੈਮਿਲੀ ਵੀ ਵੱਡੀ ਆ ਇਹ, ਦੋ ਮੁੰਡੇ, ਪੰਜ ਕੁੜੀਆਂ, ਮਤਲਬ ਇਹਨਾਂ ਦਾ ਜਿਹੜਾ ਮੁੰਡੇ ਧੀਆਂ ਭੈਣਾਂ ਨੇ ਇਹਨਾਂ ਦੇ ਘਰੇ ਟੋਟਲ ਸੱਤ ਜਾਣੇ ਨੇ। ਮੰਮੀ ਡੈਡੀ ਨੌ, ਛੋਟੇ ਛੋਟੇ ਜਵਾਕ ਹੋਰ ਲਾ ਕੇ 11-12 ਜਾਣਿਆਂ ਦੀ ਫੈਮਿਲੀ ਆ ਇਹ, ਇੱਕੋ ਹੀ ਪਰਿਵਾਰ ਦੇ ਵਿੱਚ ਜੁਆਇੰਟ ਰਹਿੰਦੀ ਆ। ਹੁਣ ਇਹਨਾਂ ਦੀ ਆਪਾਂ ਇੱਥੋਂ ਦੀ ਜੰਗਲ ਲਾਈਫ ਦੇਖਣ ਚੱਲਾਂਗੇ, ਉੱਥੇ ਜੋ ਵੀ ਖਾ ਪੀ ਕੇ ਇਹ ਬਣਾਉਣਗੇ ਉਹ ਸਾਰਾ ਕੁਝ ਆਪਾਂ ਐਕਸਪੀਰੀਅੰਸ ਕਰਕੇ ਆਵਾਂਗੇ। ਮੈਂ ਲਗਭਗ ਤਿਆਰ ਹੋ ਕੇ ਖੜ੍ਹਾ, ਅਰਸ਼ਦੀਪ ਦੀ ਵੇਟ ਕਰ ਰਹੇ ਹਾਂ, ਉਹ ਵੀ ਤਿਆਰ ਹੋ ਰਿਹਾ। ਫਿਰ ਕੁਝ ਆਪਦੇ ਵਾਸਤੇ ਖਾਣ ਵਾਸਤੇ ਬਣਾਉਣੇ ਆ, ਕਿਉਂਕਿ ਅੱਜ ਐਤਵਾਰ ਆ। ਐਤਵਾਰ ਨੂੰ ਇੱਥੇ ਸਾਰਾ ਕੁਝ A to Z ਦੁਕਾਨਾਂ ਬੰਦ ਹੁੰਦੀਆਂ ਨੇ, ਤੁਹਾਨੂੰ ਕਿਤੋਂ ਪਾਣੀ ਦੀ ਬੋਤਲ ਵੀ ਨਹੀਂ ਮਿਲਣੀ, ਕਿਉਂਕਿ ਕ੍ਰਿਸਚਨਾਂ ਦੇ ਵਿੱਚ ਜ਼ਿਆਦਾ ਇਹੀ ਹੁੰਦਾ ਵੀ ਐਤਵਾਰ ਨੂੰ ਸਾਰੀ ਮਾਰਕੀਟ ਉਹ ਆਪਦੀ ਬੰਦ ਰੱਖਦੇ ਨੇ। ਇੱਧਰ ਸਰਦਾਰ ਸਾਹਿਬ ਹਜੇ ਵੀ ਆਪਦੇ ਫ੍ਰੀ ਲੁੱਕ ਦੇ ਵਿੱਚ ਨੇ। ਹਾਂਜੀ, ਕੀ ਪ੍ਰੋਗਰਾਮ ਅੱਜ ਦਾ?
ਭਾਈ, ਚੱਕਰ ਕੀ ਤੁਸੀਂ ਆਪਣੇ ਵੀਡੀਓ ਸਟੋਰੇਜ ਲੰਬੀ ਰੱਖੀ ਹੋਈ ਨੇ।
ਹਾਂ ਹਾਂ ਹਾਂ।
ਸਾਨੂੰ ਐਡਿਟ ਕਰਕੇ ਅਪਲੋਡ ਕਰਨਾ ਪੈਂਦਾ।
ਹਾਂ, ਇਹਨਾਂ ਕੋਲ ਅਸਲ ਦੇ ਵਿੱਚ ਨਾ ਮੈਮਰੀ ਕਾਰਡ ਬਾਹਲੇ ਛੋਟੇ ਨੇ, 12-12 GB ਵਾਲੇ ਮੈਮਰੀ ਕਾਰਡ ਨੇ, ਇੱਕ ਵੀਡੀਓ 'ਚ ਹੀ ਭਰ ਲੈਂਦੇ ਨੇ। ਤੇ 128 GB ਆ।
ਨਾ, 128 ਵਾਲੇ ਨੇ, ਇੰਨਾ ਵੀ ਛੋਟਾ ਨਾ ਕਰੋ।
ਚੱਲ ਹੁਣ ਗਾਹਾਂ ਦਾ ਪਲਾਨ ਦੱਸੋ ਵੀ ਕਿੰਨਾ ਕੁ ਟਾਈਮ ਹੋਰ ਲਾਉਂਗੇ ਤੁਸੀਂ?
ਉਹ ਕਹਿ ਰਹੇ ਨੇ ਹਲੇ ਅਸੀਂ ਲੱਕੜਾਂ ਵੱਕੜਾਂ ਕੱਟਣ ਜਾ ਰਹੇ ਨੇ।
ਹਾਂ।
ਉਹਦੇ ਬਾਅਦ ਤਿਆਰੀ ਚਾਲੂ ਕਰਨਗੇ ਤੇ ਤੁਹਾਨੂੰ ਬੁਲਾ ਲੈਣਗੇ।
ਹਾਂ।
ਤੇ ਸਾਡੇ ਕੋਲ ਇੱਕ ਭਈਆ ਛੱਡ ਕੇ ਜਾ ਰਹੇ ਨੇ।
ਭਈਆ?
ਭਈਆ ਛੱਡ ਕੇ ਜਾ ਰਹੇ ਨੇ।
ਮੁੰਡਾ ਛੱਡ ਕੇ ਜਾ ਰਹੇ ਨੇ।
ਸਾਡੇ ਉੱਥੇ ਭਈਆ ਕਹਿੰਦੇ ਨੇ, ਯੂਪੀ ਤੋਂ ਨੇ ਅਸੀਂ।
ਅੱਛਾ, ਠੀਕ ਹੈ।
ਅੱਛਾ।
ਹਾਂ।
ਹਾਂ, ਮੁੰਡਾ ਛੱਡ ਕੇ ਜਾ ਰਿਹਾ ਸਾਡੇ ਕੋਲ।
ਹਾਂ।
ਤੇ ਉਹ ਫਿਰ ਅਸੀਂ ਸਾਡੇ ਨਾਲ ਚੱਲਣਗੇ।
ਚੱਲ ਠੀਕ ਹੈ, ਫਿਰ ਆਪਣੇ ਖਾਣ ਦਾ ਇੰਤਜ਼ਾਮ ਕੀ ਕਰਾਂਗੇ? ਹੁਣ ਕੁਛ ਖਾ ਲਈਏ ਮਾੜਾ ਮੋਟਾ, ਕੋਈ ਮੈਗੀ ਸ਼ੈਗੀ।
ਨਾ, ਮੈਂ ਤੁਹਾਡੇ ਲਈ ਮੈਗੀ ਬਣਾਉਣ ਡਿਆ, ਰੁਕੋ।
ਚਲੋ ਠੀਕ ਹੈ, ਉੱਥੇ ਰਸੋਈ 'ਚ ਬਹਿ ਕੇ ਕਰ ਲਿਓ ਐਡਿਟ ਮਾੜਾ ਮੋਟਾ।
ਬਸ 10 ਮਿੰਟ ਹੋਰ ਰਹਿ ਗਈ ਹੈ, ਜ਼ਿਆਦਾ ਨਹੀਂ ਰਹੀ।
ਕਲਚਰ ਵੀ ਦੇਖਣਾ ਆਪਾਂ ਇਹਨਾਂ ਲੋਕਾਂ ਦਾ। ਤੇ ਬਾਕੀ ਸਾਰੀ ਫੈਮਿਲੀ ਭਾਈ ਆ ਬੈਠੀ ਆ, ਅੱਧੇ ਉਰਾਂ ਪਰਾਂ ਗਏ ਹੋਏ ਨੇ ਕਿਉਂਕਿ ਅੱਜ ਐਤਵਾਰ ਆ, ਲਗਭਗ ਇਹ ਲੋਕ ਚਰਚਾਂ ਦੇ ਵਿੱਚ ਜਾਂਦੇ ਨੇ।
ਠੀਕ ਹੈ, ਠੀਕ ਹੈ।
ਤੇ ਬਾਈ ਹੋਰੇ ਜੰਗਲ ਦੇ ਵਿੱਚ ਚੱਲੇ ਨੇ। ਆਹ ਇਹਨਾਂ ਦਾ ਟ੍ਰੈਡੀਸ਼ਨਲ ਹਥਿਆਰ ਆ, ਕੋਈ ਇਹਨੂੰ ਦਾਓ ਕਹਿ ਦਿੰਦਾ, ਕੋਈ ਖੋਕਰੀ ਕਹਿ ਦਿੰਦਾ, ਇਹ ਇਸ ਨੂੰ ਪਤਾ ਨਹੀਂ ਕੀ ਕਹਿੰਦੇ ਨੇ। ਤੇ ਹਰੇਕ नागा दाव बोलते हैं इसको। अच्छा, जो गेट के, मतलब गांव के welcome gate होते हैं, उसके ऊपर भी ये बना होता है ना ट्रेडिशन के तौर पे। तो इससे फिर आप मतलब अभी लकड़ी काटने जा रहे हो?
लकड़ी जो मिलेगा वही काट देगा।
जो मिलेगा वो काट दोगे। चलो ठीक है, ये घर पे तैयार किया है सारा?
सब घर का बनाया।
और ये लोहा?
लोहा भी बनाया वाला है।
अच्छा।
हम लोग नहीं बनाते, वो जो यहाँ का।
ठीक है भाई, हो रहा सब्जियां हैं?
पुराना का दाव है ये।
बहुत पुराना दाव है, तीखा है पूरा। मतलब इसको आप पत्थर पे घिस के तीखा करते हो? ठीक है। ਤਿੱਖਾ ਤਾਂ ਬਹੁਤ ਆ ਯਾਰ।
अभी मैंने घिसा है इसको।
ਅੱਛਾ, ਠੀਕ ਹੈ। ਲਓ ਜੀ, ਪਕੜੋ। ਬਾਈ ਹੋਰੇ ਸਾਜੋ ਸਮਾਨ ਲੈ ਕੇ ਚੱਲੇ ਨੇ, ਕਹਿੰਦਾ ਅਸੀਂ ਮਾੜੀ ਮੋਟੀ ਤਿਆਰੀ ਕਰਦੇ ਆਂ ਤੇ ਤੁਸੀਂ ਪਹੁੰਚੋ ਆਰਾਮ ਨਾਲ। ਵਲੌਗਿੰਗ ਦਾ ਵੀ ਇੱਧਰਲੇ ਪਾਸੇ ਵੱਡੇ ਲੈਵਲ ਤੇ ਰਿਵਾਜ ਆ ਤੇ ਹਰੇਕ ਘਰੇ ਇੱਕ ਨਾ ਇੱਕ ਵਲੌਗਰ ਹੈਗਾ, ਆਪਣੇ ਪੰਜਾਬ ਵਾਲੇ ਹਿਸਾਬ ਕਿਤਾਬ ਆ। ਅਸਲ ਦੇ ਵਿੱਚ ਜ਼ਿਆਦਾ ਵਲੌਗਿੰਗ ਇਹ ਫੂਡ ਦੀ ਕਰਦੇ ਨੇ, ਕਿਉਂਕਿ ਇਹਨਾਂ ਦਾ ਫੂਡ ਹੀ ਸਾਰਿਆਂ ਤੋਂ ਡਿਫਰੈਂਟ ਹੈ ਤੇ ਸਾਰਾ ਦਿਨ ਇਹਨਾਂ ਦੀ ਜਿਹੜੀ ਜੱਦੋ-ਜਹਿਦ ਆ, ਉਹ ਫੂਡ ਤਿਆਰ ਕਰਨ ਤੇ ਹੀ ਲੱਗਦੀ ਹੈ, ਕਿਉਂਕਿ ਇਹਨਾਂ ਨੂੰ ਬਣਿਆ ਬਣਾਇਆ ਨਹੀਂ ਮਿਲਦਾ। ਇਹ ਆਪ ਵੱਢ ਕੇ ਲਿਆਉਂਦੇ ਨੇ, ਆਪ ਹੀ ਲੱਕੜਾਂ ਵੱਢ ਕੇ ਲਿਆਉਂਦੇ ਨੇ, ਫਿਰ ਆਪ ਹੀ ਤਿਆਰ ਕਰਦੇ ਨੇ। ਸੀਨਰੀ ਬਹੁਤ ਘੈਂਟ ਲੱਗ ਰਹੀ ਹੈ ਯਾਰ ਮੋਬਾਈਲ ਦੇ ਵਿੱਚ, ਮੋਬਾਈਲ ਕਹੀ ਜਾਣਾ, ਕੈਮਰੇ ਦੇ ਵਿੱਚ। ਆ ਲੋ ਜੀ, ਲੱਗਦੇ ਹੱਥ ਇਹਨਾਂ ਦੀ ਰਸੋਈ ਵੀ ਦਿਖਾ ਦਈਏ। ਸਾਰੀ ਰਸੋਈ ਬਾਂਸ ਦੀ ਬਣੀ ਹੋਈ ਆ ਤੇ ਬਾਂਸ ਦੇ ਉੱਤੇ ਇਹਨਾਂ ਨੇ ਮਿੱਟੀ ਲਿਪੀ ਹੋਈ ਆ। ਆਹ ਜਿਹੜੀ ਛੱਤ ਆ, ਇਹ ਵੀ ਸਾਰੀ ਬੈਂਬੂ ਦੀ ਆ। ਇੱਥੇ ਇੱਕ ਟਿਊਬ ਲੱਗੀ ਹੋਈ ਆ। ਇੱਧਰਲੇ ਪਾਸੇ ਆ ਇਹਨਾਂ ਦੀ ਰਸੋਈ ਆ, ਇਹਨਾਂ ਕੋਲ ਗੈਸ ਵੀ ਆ। ਇੱਧਰਲੇ ਪਾਸੇ ਚੁੱਲ੍ਹਾ ਵੀ ਬਣਾਇਆ ਹੋਇਆ ਆ। ਇੱਕ ਇਹਨਾਂ ਨੇ ਉਰਾਂ ਪਰਾਂ ਤੋਂ ਛੇਤੀ ਗੱਲਬਾਤ ਕਰਨ ਵਾਸਤੇ ਬਾਰੀ ਛੱਡੀ ਹੋਈ ਆ। ਉੱਧਰਲੇ ਪਾਸੇ ਆਪਣੀ ਮੈਗੀ ਤਿਆਰ ਹੋ ਰਹੀ ਆ ਤੇ ਬਾਈ ਜੀ ਰਾਤ ਦੇ ਫੜੇ ਹੋਏ ਕੀੜੇ ਦੇਖ ਰਹੇ ਨੇ। ਇਹ ਹਜੇ ਜਿਉਂਦੇ ਨੇ?
अभी भी ਜਿਉਂਦੇ ਨੇ ਭਾਈ।
ਜਿਉਂਦੇ ਨੇ। ਚੱਲ ਐਂ ਤਾਂ ਇਹਨਾਂ ਨੂੰ ਆਕਸੀਜਨ ਦਾ ਬਹੁਤ ਆ ਇਹਨਾਂ 'ਚ, ਇਹਦੇ ਵਿੱਚ ਡੱਬੇ ਜਿਹੇ 'ਚ, ਐ ਨਹੀਂ ਮਰਦੇ ਇਹ। ਤੇ ਬਾਕੀ ਇੱਥੇ ਨਾ ਇੱਕ ਗੱਲ ਹੋਰ ਵੀ ਆ ਵੀ ਜਿਵੇਂ ਆਪਣੇ ਘਰਾਂ ਦੀ ਬਾਉਂਡਰੀ ਕੀਤੀ ਹੁੰਦੀ ਆ, ਬਾਉਂਡਰੀ ਕਰਨ ਤੋਂ ਬਾਅਦ ਫਿਰ ਆਪਾਂ ਉਹਦੇ ਉੱਤੇ ਕਈ ਵਾਰ ਵਾੜ ਵੀ ਕਰ ਲੈਂਦੇ ਆ ਜਾਂ ਕੰਧਾਂ ਤੇ ਕੱਚ ਲਾ ਦਿੰਦੇ ਆ, ਹਨਾ। ਵਾੜ ਮਤਲਬ ਲੋਹੇ ਦੀ ਤਾਰ ਉੱਪਰਲੇ ਪਾਸੇ ਕੰਧਾਂ ਤੇ ਲਾ ਦਿੰਦੇ ਆ। ਫਿਰ ਕਈ ਕਈ ਵਾਰ ਤਾਂ ਉਹਨਾਂ ਕੰਧਾਂ ਦੇ ਵਿੱਚ, ਉਹਨਾਂ ਤਾਰਾਂ ਦੇ ਵਿੱਚ ਕਰੰਟ ਵੀ ਛੱਡ ਦਿੰਦੇ ਆ। ਇੰਨੇ ਬੇਇਤਬਾਰੇ ਆ। ਤੇ ਇੱਧਰਲੇ ਪਾਸੇ ਖੁੱਲ੍ਹਾ ਹੀ ਆ ਕੰਮ। ਆਹ ਘਰ ਦੀ ਬਾਉਂਡਰੀ ਆ, ਪਰਲੇ ਪਾਸੇ ਉਹ ਸਾਹਮਣੇ ਘਰ ਦਿਖੀ ਜਾਂਦਾ, ਉਹ ਸਾਹਮਣੇ ਘਰ ਦਾ ਵਿਹੜਾ, ਮਤਲਬ ਪਤਾ ਲੱਗੀ ਜਾਂਦਾ ਵੀ ਲੋਕ ਕੀ ਕਰੀ ਜਾਂਦੇ ਨੇ। ਇੱਥੇ ਪ੍ਰਾਈਵੇਸੀ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਪ੍ਰਾਈਵੇਸੀ ਸਿਰਫ ਬਾਥਰੂਮ ਦੀ ਆ, ਹੋਰ ਇਹਨਾਂ ਨੂੰ ਬਾਹਲਾ ਹੈ ਨਹੀਂ ਵੀ ਅਸੀਂ ਘਰੇ ਕੀ ਕਰਦੇ ਹਾਂ, ਗੁਆਂਢੀਆਂ ਨੂੰ ਨਾ ਪਤਾ ਲੱਗ ਜੇ। ਇਹੋ ਜਿਹਾ ਰਿਵਾਜ ਨਾ ਇਹਨਾਂ ਦੇ ਮਨ ਦੇ ਵਿੱਚ ਆ ਤੇ ਨਾ ਐਵੇਂ ਦੀ ਇਹ ਚੀਜ਼ਾਂ ਸੋਚਦੇ ਨੇ ਵੀ ਅਸੀਂ ਕੋਈ ਨਵੀਂ ਚੀਜ਼ ਕਰਨ ਲੱਗਦੇ ਹਾਂ ਤੇ ਗੁਆਂਢੀਆਂ ਨੂੰ ਪਤਾ ਨਾ ਲੱਗ ਜੇ। ਨਾ ਇੱਥੇ ਲੋਕ ਹੌਂਕਾ ਭਰਦੇ ਨੇ ਗੁਆਂਢੀਆਂ ਨੂੰ ਦੇਖ ਕੇ, ਨਾ ਇੱਥੇ ਲੋਕ ਨਜ਼ਰ ਲਾਉਣ ਵਾਲਾ ਹਿਸਾਬ ਕਿਤਾਬ ਵੀ ਇੱਥੇ ਹੈ ਨਹੀਂ, ਡੌਲਿਆਂ ਤੇ ਤਵੀਤ ਤਬੂਤ ਬੰਨ੍ਹਣ ਵਾਲਾ ਨਹੀਂ। ਜੋ ਹੈ ਸਾਹਮਣੇ ਪਿਆ ਸਾਰਾ ਕੁਛ। ਆਪਣੇ ਤਾਂ ਬਹੁਤ ਛੇਤੀ ਹੌਂਕਾ ਲੈ ਜਾਂਦੇ ਨੇ ਤੇ ਉਵੇਂ ਦੇ ਸਾਰਿਆਂ ਦੇ ਹੋਏ ਪਏ ਨੇ। ਇਹ ਨਹੀਂ ਵੀ ਇੱਕ ਪਰਿਵਾਰ ਲੈਂਦਾ, ਇਹ ਨਹੀਂ ਪਤਾ ਦੂਜਾ ਤੀਜੇ ਦਾ ਲੈ ਜੇ, ਤੀਜਾ ਚੌਥੇ ਦਾ ਲੈ ਜੇ। ਇਹਨਾਂ ਕੋਲ ਸਿੱਧਾ ਹੀ ਆ, ਵੱਡੇ ਦਿਲ ਨੇ ਇਹਨਾਂ ਦੇ, ਬਹੁਤ ਵੱਡੇ ਦਿਲ ਨੇ।
ਲਓ ਜੀ, ਮੈਗੀ ਬਣ ਕੇ ਤਿਆਰ ਹੋ ਗਈ ਆ। ਇੱਧਰਲੇ ਪਾਸੇ ਅਸੀਂ ਆਪਦੇ ਵਲੌਗ ਦੇਖੀ ਜਾਂਦੇ ਹਾਂ। ਮੈਗੀ ਇੱਧਰ ਵੀ ਤਿਆਰ ਹੋ ਗਈ, ਬਾਈ ਹੋਰਾਂ ਨੇ ਬਣਾਈ ਤੇ ਵੱਟ ਕੱਢੇ ਪਏ ਨੇ ਮੈਗੀ ਵਾਲੇ। ਬਸ ਖਾ ਕੇ ਛੇਤੀ ਛੇਤੀ ਆਪਾਂ ਇੱਥੋਂ ਚੱਲਦੇ ਹਾਂ, ਕਿਉਂਕਿ ਬਾਕੀ ਸਾਰੇ ਗਏ ਹੋਏ ਨੇ ਤੇ ਇੱਕ ਬਾਈ ਆਪਣੇ ਵਾਸਤੇ ਇੱਥੇ ਹੀ ਆਪਣੀ ਵੇਟ ਕਰ ਰਿਹਾ ਵੀ ਤੁਹਾਨੂੰ ਨਾਲ ਲੈ ਕੇ ਜਾਵਾਂਗੇ। ਠੀਕ ਹੈ ਸਰ? ਚਲੋ। ਲਓ ਜੀ, ਇੱਧਰਲੇ ਪਾਸੇ ਆਪਾਂ ਹੁਣ ਜੰਗਲ 'ਚ ਚੱਲੇ ਆਂ। ਜਿਹੜੇ ਆਪਣੇ ਨਾਲ ਪਹਿਲਾਂ ਬੰਦੇ ਸੀ, ਆਲਰੇਡੀ ਜੰਗਲ ਦੇ ਵਿੱਚ ਨੇ, ਉਹ ਕੁਕਿੰਗ ਕਰ ਰਹੇ ਨੇ। भाई, आज किस चीज़ का कुकिंग कर रहे हो या कर लिया कुकिंग?
आज बैम्बू में नागा का स्टाइल से बना रहा है।
क्या नागा के स्टाइल से क्या बना रहे हो?
मछली बना रहा है।
मछली बना रहे हो, ठीक है।
एकदम मस्त से बना रहा है।
ठीक है, ठीक है। मतलब बैम्बू का, उसका बैम्बू का क्या रोल है उसमें?
बैम्बू का?
हाँ, पका तो मछली रहे हो, बैम्बू का नाम क्यों लिया? मतलब बैम्बू क्या करेगा उसमें?
बैम्बू में तल के बनाता है ना।
अच्छा, बैम्बू में, बैम्बू बीच में डालते हो उसके?
बैम्बू से कुकिंग करते हैं, यूटेंसिल्स हो गए बैम्बू।
ਅੱਛਾ, ਮਤਲਬ ਬੈਂਬੂ ਨੂੰ ਵੀ ਪਤੀਲੇ 'ਚ ਪਾਉਂਦੇ ਨੇ ਕੇਰਾਂ?
ਅਰੇ ਨਹੀਂ।
ਹਾਂ।
ਪਤੀਲੇ ਇਸਤੇਮਾਲ ਨਹੀਂ ਕਰਦੇ, ਬੈਂਬੂ ਨੂੰ ਇਸਤੇਮਾਲ ਕਰਦੇ ਕੁਕਿੰਗ ਕਰਨ ਲਈ।
ਅੱਛਾ।
ਬੈਂਬੂ ਨੂੰ ਕੱਟ ਕੇ ਉਹਦੇ ਅੰਦਰ ਸਮਾਨ ਪਾ ਕੇ ਬੈਂਬੂ ਚੋਂ ਬਣਾਉਂਦੇ।
ਤੇ ਫਿਰ ਬੈਂਬੂ ਮੱਚਦਾ ਨਹੀਂ ਹੈਗਾ ਅੱਗ ਨਾਲ?
ਨਹੀਂ, ਜਲਦਾ ਨਹੀਂ ਬੈਂਬੂ।
ਚੱਲ ਦੇਖਦੇ ਆ ਯਾਰ, ਆਹ ਵੀ ਚੀਜ਼ ਤਕੜੀ ਹੈ ਨਾ।
एकदम कड़क होता है।
ਅੱਛਾ। ਚਲੋ ਠੀਕ ਹੈ ਭਾਈ, ਬਾਕੀ ਉੱਥੇ ਜਾ ਕੇ ਦੇਖਦੇ ਆ ਕਿਵੇਂ ਪਕਾਉਂਦੇ ਨੇ ਇਹ ਰੋਟੀ, ਹਨਾ। ਜਿਵੇਂ ਜਿਵੇਂ ਆਪਾਂ ਨੇੜੇ ਜਾਈ ਜਾਂਦੇ ਨਾ, ਉਵੇਂ ਉਵੇਂ ਉਹਨਾਂ ਦੇ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। हाँ, आवाज़ आ रहा है।
कह रहे बहुत सारे लोग आए, पार्टी हो रही है।
ਅੱਛਾ, ਪਾਰਟੀ ਚੱਲ ਰਹੀ ਆ।
यहाँ पार्टी हो रहा है।
ਅੱਛਾ, ਠੀਕ ਹੈ। ਬਾਕੀ ਵੀਰ ਨੇ ਕਿਹਾ ਵੀ ਤੁਸੀਂ ਕੁਛ ਲੇਟ ਹੋ, ਕੁਛ ਲੇਟ ਵੀ ਨਹੀਂ, ਬਹੁਤ ਜ਼ਿਆਦਾ ਲੇਟ ਹੋ ਕਹਿੰਦਾ। ਤੇ ਇਹ ਬਾਈ ਨੇ ਕਹਿੰਦੇ ਵੀ ਬਣਾ ਬਣੂ ਤਾਂ ਲਿਆ ਤੁਸੀਂ, ਫਿਰ ਵੀ ਤੁਹਾਨੂੰ ਦੱਸ ਦਾਂਗੇ ਵੀ ਅਸੀਂ ਕਿਵੇਂ ਬਣਾਇਆ।
Farm house.
ਬਾਈ ਨੇ ਪਹਿਲਾਂ ਸਭ ਤੋਂ ਪਹਿਲਾਂ ਬੁਲਾਈ ਹੈ ਸਤਿ ਸ੍ਰੀ ਅਕਾਲ, ਤੇ ਉਸ ਤੋਂ ਬਾਅਦ ਕਹਿੰਦੇ ਕੀ ਕਹਿੰਦਾ?
ਸਤਿ ਸ੍ਰੀ ਅਕਾਲ।
ਤੁਹਾਡਾ ਪੰਜਾਬੀ ਚ ਮਤਲਬ ਕਿਵੇਂ ਪਿਆ ਹੱਥ? ਕਿਹਨੂੰ ਜਾਣਦੇ ਤੁਸੀਂ ਪਹਿਲਾਂ? किसी को जानते हो पंजाबी बंदे को? हैं? किसी को जानते हो या
आपको पंजाबी कैसे आया?
अरे, मैं भी फौज में है सर।
अच्छा, फौज में।
फौज में है।
हाँ, फौज में है।
अच्छा, ठीक, अच्छा, असम राइफल।
मेरा परिवार है।
अच्छा।
मैं पिकनिक के लिए आया।
अच्छा।
मिलने के लिए आया मैं।
अच्छा।
मैं जा रहा हूँ अपना ड्यूटी के लिए।
ठीक है, ठीक है, ठीक है। Hello brother, how you doing?
Very nice to meet you.
Same to you. ਠੀਕ ਹੈ, ਓਕੇ ਜੀ, ਓਕੇ। ਹਾਂ।
ਵਾਹਿਗੁਰੂ ਦਾ ਖਾਲਸਾ।
ਆਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Okay.
ਹਾਂ, okay.
Yeah, yeah, yeah.
Yes, yes, we are going this side.
Okay, sure.
Yeah. ਬਾਕੀ ਭਾਈ, ਕਿਸੇ ਵੀ ਰਿਲੀਜਨ ਦਾ ਜਾਂ ਕਿਸੇ ਵੀ ਸਟੇਟ ਦਾ ਬੰਦਾ ਹੋਵੇ, ਜਦੋਂ ਉਹ ਆਰਮੀ ਦੇ ਵਿੱਚ ਕਿਤੇ ਉਹਨੇ ਜੌਬ ਕਰ ਲਈ, ਤਾਂ ਸਭ ਤਰ੍ਹਾਂ ਦਾ ਉਹਨੂੰ ਪਤਾ ਲੱਗ ਗਿਆ। ਜਿਵੇਂ ਬਾਈ ਨੇ ਕਿਹਾ ਵੀ ਮੈਂ ਆਰਮੀ 'ਚ ਜੌਬ ਕਰਦਾ ਅਸਾਮ ਰਾਈਫਲ 'ਚ, ਤਾਂ ਅਸਾਮ ਰਾਈਫਲ 'ਚ ਵੀ ਆਪਣੇ ਪੰਜਾਬੀ ਹੋਣਗੇ, ਤਾਂ ਕਰਕੇ ਬਾਈ ਫਿਰ ਮਾੜਾ ਮੋਟਾ ਪੰਜਾਬੀ ਵਾਲਾ ਹਿਸਾਬ ਕਿਤਾਬ ਯਾਦ ਕਰੀ ਫਿਰਦਾ ਸੀ। ਉਧਰਲੇ ਪਾਸੇ ਵੀ ਇੱਕ ਫੈਮਿਲੀ ਬੈਠੀ ਆ, ਉਹ ਆਪਦਾ ਰੋਟੀ ਪਾਣੀ ਬਣਾ ਕੇ ਤਿਆਰ ਕਰਕੇ ਖਾ ਰਹੀ ਆ। ਹਾਂ, ਤੇ ਤਿਆਰ ਕਰਕੇ ਖਾ ਰਹੀ ਆ। ਉਹ ਵੀ ਪਿਕਨਿਕ ਮਨਾਉਣ ਆਏ ਹੋਏ ਨੇ, ਪਰ ਆਪਣੇ ਵਾਲੇ ਬਾਹਲਾ ਰਾਹ ਔਖਾ ਲੱਭਦੇ। ਰਾਤ ਵੀ ਜੰਗਲਾਂ 'ਚ ਲੈ ਗਏ, ਖੇਤਾਂ 'ਚ, ਹੁਣ ਫੇਰ ਕਹਿੰਦਾ ਨਦੀ ਪਾਰ ਕਰਕੇ ਜਾਵਾਂਗੇ। ਉਧਰ ਵੀ ਬਣਾ ਸਕਦੇ ਸੀ ਇਹ, ਇਹ ਥੋੜ੍ਹੀ ਜਿਹੀ ਡੂੰਘ 'ਚ ਜਾ ਕੇ ਬਣਾਉਂਦੇ ਨੇ, ਡੀਪ ਬਣਾਉਂਦੇ ਨੇ ਇਹ ਕੰਮ। ਲੈ ਚੱਲ।
ਲੈ ਭਾਈ, ਸਵਾਦ ਫੁੱਲ ਆ ਰਿਹਾ। ਇਹੋ ਜਿਹੀਆਂ ਚੀਜ਼ਾਂ ਨਾਗਾਲੈਂਡ ਦੇ ਲੋਕਲ ਲੋਕਾਂ ਨਾਲ ਘੁੰਮ ਕੇ ਹੀ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਅਸੀਂ ਨਾਗਾ ਲੋਕ ਕਿਵੇਂ ਰਹਿੰਦੇ ਨੇ, ਕੀ ਉਹਨਾਂ ਦਾ ਕਲਚਰ ਆ, ਅਸੀਂ ਉਹ ਦੇਖਣ ਆਏ ਹੋਏ ਆ। ਸਹੀ ਗੱਲ ਆ ਨਾ ਬਈ? ਹੱਸ ਕਿਉਂ ਰਿਹਾ?
लाइन चेंज करो भाई।
ਨਹੀਂ, ਦੇਖਣ ਨਹੀਂ ਆਏ ਹੋ ਉਹਨਾਂ ਦਾ ਕਲਚਰ ਵੀ कैसे रहते हैं वो, कैसे खाते हैं? ਦੇਖ ਲਾ, ਐਵੇਂ ਐਵੇਂ ਉਹ ਹੰਟਿੰਗ ਕਰਨ ਵੀ ਜਾਂਦੇ ਨੇ। ਚਲੋ ਭਾਈ, ਬਹੁਤ ਦੂਰ ਜਾ ਕੇ ਨਾ ਰਾਹ ਲੱਭਿਆ ਯਾਰ, ਉਹਦਾ ਪਤੰਦਰ ਮੁੱਕ ਹੀ ਨਹੀਂ ਰਹੇ। ਸ਼ੁਰੂ ਜਿਹੇ 'ਚ ਹੀ ਕਰ ਲੈਣੀ ਸੀ ਕਿਤੇ ਨਾ ਕਿਤੇ ਕੁਕਿੰਗ। ਤੇ ਬਾਕੀ ਅਸੀਂ ਜਿਹੜੀਆਂ ਚੀਜ਼ਾਂ ਦਿਖਾਉਂਦੇ ਫਿਰਦੇ ਆ ਨਾ, ਇਹ ਚੀਜ਼ਾਂ ਨੂੰ ਲੈ ਕੇ ਤੁਸੀਂ ਆਪਦੇ ਦਿਲ 'ਚ ਇਹ ਨਾ ਸੋਚਿਓ ਜਾਂ ਐਵੇਂ ਦੀ ਤੁਸੀਂ ਕਮੈਂਟਰੀ ਜਾਂ ਐਵੇਂ ਦੇ ਕਮੈਂਟ ਨਾ ਕਰਿਓ ਵੀ ਇਹ ਲੋਕ ਯਾਰ ਕੀ ਗੰਦ ਖਾਈ ਜਾਂਦੇ ਨੇ ਜਾਂ ਹੋਰ, ਹਨਾ। ਇਹ ਚੀਜ਼ ਨੂੰ ਦਿਮਾਗ 'ਚ ਨਾ ਸੋਚਿਓ। ਇਹ ਲੋਕਾਂ ਦਾ ਭੋਜਨ ਇਹ ਆ, ਰੱਬ ਨੇ ਇਹਨਾਂ ਨੂੰ ਇਹ ਚੀਜ਼ਾਂ ਬਖਸ਼ੀਆਂ ਹੋਈਆਂ ਨੇ। ਇਹ ਤੋਂ ਉਲਟ ਵੀ ਹੋ ਸਕਦਾ ਸੀ ਵੀ ਇਹ ਲੋਕ ਦਾਲ ਰੋਟੀ ਖਾਂਦੇ ਹੁੰਦੇ ਤੇ ਆਪਾਂ ਜੰਗਲਾਂ ਦੇ ਵਿੱਚ ਰਹਿੰਦੇ ਹੁੰਦੇ ਤਾਂ ਇਹੋ ਜਿਹਾ ਕੁਝ ਆਪਾਂ ਨੂੰ ਵੀ ਖਾਣਾ ਪੈ ਸਕਦਾ ਸੀ। ਇਹਨਾਂ ਲੋਕਾਂ ਦਾ ਕਲਚਰ ਆ, ਉਹ ਆਪਾਂ ਦੇਖਣ ਆਏ ਹੋਏ ਆ ਤੇ ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਖਾਣਾ ਨਹੀਂ ਖਾਣਾ। ਆਪਾਂ ਤਾਂ ਚੀਜ਼ਾਂ ਦੇਖਣ ਆਏ ਹੋਏ ਆ ਬਸ ਵੀ ਕਿਵੇਂ ਇਹ ਰਹਿੰਦੇ ਨੇ, ਕੀ ਖਾਂਦੇ ਨੇ, ਕਿਉਂਕਿ ਜਦੋਂ ਲੋਕ ਅਫਰੀਕਾ ਘੁੰਮਣ ਜਾਂਦੇ ਨੇ ਨਾ, ਤਾਂ ਅਫਰੀਕਾ ਦੇ ਵਿੱਚ ਵੀ ਇਹੋ ਜਿਹੇ ਲੋਕ ਹੈਗੇ ਨੇ ਜਿਹੜੇ ਗਾਵਾਂ ਦਾ ਖੂਨ ਕੱਢ ਕੇ ਪੀਂਦੇ ਨੇ, ਹਨਾ, ਉਹ ਵੀ ਬੰਦੇ ਨੇ। ਤਾਂ ਤੁਸੀਂ ਇਹ ਚੀਜ਼ ਨੂੰ ਐਵੇਂ ਨਾ ਸੋਚਿਓ ਜਾਂ ਐਵੇਂ ਦੇ ਕਮੈਂਟ ਨਾ ਮਾਰਿਓ, ਕਿਉਂਕਿ ਇਹ ਵੀ ਲੋਕ ਸਾਨੂੰ ਦੇਖਣਗੇ ਹੁਣ ਜਦੋਂ ਸਾਡੇ ਇਹ ਵਲੌਗ ਆਉਣਗੇ ਤੇ ਇਹੋ ਜਿਹਾ ਕਮੈਂਟ ਉਹਦੇ ਵਿੱਚ ਹੋਵੇ ਵੀ ਇਹ ਲੋਕ ਫਿਰ ਉਹ ਚੀਜ਼ ਨੂੰ ਹਰਟ ਮਤਲਬ ਇਹਨਾਂ ਨੂੰ ਕਰੇ ਜਾਂ ਇਹਨਾਂ ਨੂੰ ਉਹ ਚੀਜ਼ ਬੁਰੀ ਲੱਗੇ, ਹਨਾ। ਕਿਉਂਕਿ ਚਾਹੇ ਤੁਸੀਂ ਕਮੈਂਟ ਪੰਜਾਬੀ 'ਚ ਕਰ ਦੋ, ਪਰ ਉੱਥੇ ਆਪਸ਼ਨ ਹੁੰਦੀ ਆ ਵੀ ਤੁਸੀਂ ਕਮੈਂਟ ਟਰਾਂਸਲੇਟ ਕਰਕੇ ਇੰਗਲਿਸ਼ ਵੀ ਪੜ੍ਹ ਸਕਦੇ ਹੋ। ਤਾਂ ਇਹ ਚੀਜ਼ਾਂ ਦਾ ਭਾਈ ਤੁਸੀਂ ਧਿਆਨ ਰੱਖਿਓ, ਠੀਕ ਹੈ ਜੀ। ਇੱਥੇ ਯਾਰ ਐਂ ਲੱਗਦਾ ਵੀ ਕਿਸੇ ਟਾਈਮ ਕੋਈ ਇੱਥੇ ਪੁਲ ਹੁੰਦਾ ਸੀ ਜਾਂ ਸੜਕ ਹੁੰਦੀ ਸੀ, ਕਿਉਂਕਿ ਜਿੱਥੋਂ ਉਹ ਝਰਨਾ ਡਿੱਗ ਰਿਹਾ ਨਾ, ਉੱਥੇ ਸੜਕ ਲੱਗਦੀ ਆ ਮੈਨੂੰ। ਪੱਕੀ ਚੀਜ਼ ਉਹ ਬਣੀ ਹੋਈ ਆ ਪੱਥਰ ਦੀ, ਜਾਂ ਟੁੱਟ ਟੱਟ ਗਿਆ ਹੋਣਾ ਜਾਂ ਕੋਈ ਹੋਰ ਚੀਜ਼ ਹੋਣੀ। ਬਾਈ ਹੋਰੇ ਇੱਥੇ ਕੁਕਿੰਗ ਕਰ ਰਹੇ ਨੇ। ਲਗਭਗ ਆਪਾਂ ਇਹਨਾਂ ਦੇ ਨੇੜੇ ਪਹੁੰਚ ਗਏ, ਪਰ ਇਹ ਬਹੁਤ ਪਹਿਲਾਂ ਦੇ ਆਏ ਹੋਏ ਨੇ। ਆਹ ਦੇਖੋ। हाँ जी सर, कुछ ज़्यादा लेट हो गए यार हम, है ना? और यार, तो खाना खा लिया, वो खाना भी हमने घर पे बना के खा लिया था। तो ये वाला क्या चीज़ पकाया, उसमें क्या डाल के पकाया, उसका बताना थोड़ा सा।
वो बता चावल है।
इसमें?
चावल, चावल।
इसमें चावल है।
चावल है और इसमें मांस है।
अच्छा, ठीक है। ये बैम्बू का बना है, इसके ये अंदर से खाली है, आपने इसमें चावल डाला है।
देखेगा?
हाँ।
ये देखो, चावल है।
अच्छा, ठीक है। और चावल इसी के साथ बॉयल हो गया।
बॉयल हो गया ये।
और इसके अंदर मांस है, वो ठीक है, कोई बात नहीं है।
दिखाएगा?
ना ना, ठीक है। मतलब वो उसके अंदर मांस हो गया, इसके अंदर चावल है। अच्छा, बैम्बू को इसके ऊपर रख के पकाते हो। अच्छा, बैम्बू जलता नहीं है पूरी तरह से?
थोड़ा देख कर जलाना पड़ता है, ज़्यादा ओवर लाने से जल जाएगा।
मतलब इसमें फिर चावल बॉयल हो जाते हैं अपने आप। ठीक है, तो इसको पकाने में फिर कितना टाइम लग जाता है यार? जैसे आप सुबह से आए हो तो कितना टाइम हो गया इसको बनाते बनाते? क्योंकि हम तो अभी आए हैं, अगर आपके साथ बैठ के बनाते तो पता चल जाता।
1 आवर तो हो गया।
1 आवर हो गया है। और ये कहाँ से लेके आए थे?
वो अंदर में।
खाली बैम्बू मिल जाता है आसानी से?
ये देखो ना, बम्बू पूरा है ये।
अच्छा, हाँ, ये बैम्बू का है। यहाँ पे ऐसा तो नहीं कि बैम्बू वगैरह काट नहीं सकते?
नहीं, नहीं।
ਹਾਂ, ਚਲੋ ਠੀਕ ਹੈ ਬਾਈ। ਇਹਦੇ ਵਿੱਚ ਇਹਨਾਂ ਨੇ ਚੌਲ ਪਾਏ ਤੇ ਉਹਨੂੰ ਢੱਕਣ ਵਾਸਤੇ ਇਹਨਾਂ ਨੇ ਉੱਤੇ ਉਹਦੇ ਪੱਤਾ ਪਾਇਆ, ਫਿਰ ਉਹਨੂੰ ਸੇਕ ਲੱਗਿਆ, ਉਹ ਚੌਲ ਉਬਲ ਗਏ। ਇਹ ਵੀ ਦੇਖ ਲਓ ਹਨਾ, ਇਹ ਦਿਮਾਗ ਹੀ ਆ ਇਹ ਵੀ ਲੱਕੜ ਦੇ ਵਿੱਚ ਹੀ ਇਹਨਾਂ ਨੇ ਚੌਲ ਪਾ ਕੇ ਉਹ ਲੱਕੜ ਨੂੰ ਹੌਲੀ ਹੌਲੀ ਸੇਕਾ ਦੇ ਦੇ ਕੇ, ਦੇ ਦੇ ਕੇ, ਜਿਵੇਂ ਆਪਾਂ ਛੱਲੀ ਭੁੰਨਦੇ ਹੁੰਦੇ ਆ, ਐ ਭੁੰਨ ਭੁੰਨ ਕੇ ਉਹਦੇ ਵਿੱਚ ਚੌਲ ਸੀ, ਬੰਬੂ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਚੌਲ ਉਬਲ ਗਏ। ਦੂਸਰੇ ਬੰਬੂਆਂ ਦੇ ਵਿੱਚ ਉਹਨਾਂ ਨੇ ਮਛਲੀ ਦਾ ਮਾਸ ਪਾ ਰੱਖਿਆ ਸੀ, ਉਹਨੂੰ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਸੇਕਾ ਦੇ ਦੂ ਕੇ ਬਣਾ ਕੇ ਲੋਕ ਇੱਥੇ ਹੀ ਖਾ ਲੈਣਗੇ। ਮਤਲਬ ਪਿਕਨਿਕ ਜਿਵੇਂ ਆਪਾਂ ਲੇਜ਼ ਕੁਰਕੁਰੇ ਲੈ ਜਾਂਦੇ ਆ ਹਨਾ, ਚਾਹੇ ਫੂਡ ਹੈਲਦੀ ਆ ਪਰ ਕਿਸੇ ਨੂੰ ਵਧੀਆ ਲੱਗਦਾ, ਕਿਸੇ ਨੂੰ ਨਹੀਂ ਵਧੀਆ ਲੱਗਦਾ, ਪਰ ਆਪਾਂ ਜਿਵੇਂ ਕੁਰਕੁਰੇ ਲੈ ਜਾਂਦੇ ਆ, ਲੇਜ਼ ਲੈ ਜਾਂਦੇ ਆ, ਕੋਲਡ ਡਰਿੰਕ ਲੈ ਜਾਂਦੇ ਆ, ਪਾਣੀ ਦੀਆਂ ਬੋਤਲਾਂ, ਕਈ ਸ਼ਰਾਬ ਦੇ ਸ਼ੌਕੀਨ ਸ਼ਰਾਬ ਵੀ ਪੀਂਦੇ ਨੇ, ਮਤਲਬ ਕਿ ਪਿਕਨਿਕ ਪੁਆਇੰਟ ਤੇ ਜਦੋਂ ਬਹਿੰਦੇ ਨੇ ਆਪਦੇ ਗਰੁੱਪ ਸਰਕਲ ਦੇ ਵਿੱਚ ਜਾਂ ਫੈਮਿਲੀ ਦੇ ਵਿੱਚ ਹਨਾ, ਤਾਂ ਇਹ ਇਹਨਾਂ ਲੋਕਾਂ ਦਾ ਭੋਜਨ ਆ। ਇਹ ਪਿਕਨਿਕ ਆਪਦੀ ਮਨਾਉਂਦੇ ਹੈਗੇ ਨੇ, ਪਰ ਉੱਥੇ ਮੀਟ ਮਾਸ ਦੇਸੀ ਤਰੀਕੇ ਨਾਲ ਪਕਾਉਂਦੇ ਨੇ। ਉੱਥੋਂ ਕੋਈ ਇਹ ਸਿਰਫ ਸੀਖਾਂ ਦੀ ਡੱਬੀ ਲੈ ਕੇ ਆਉਂਦੇ ਨੇ, ਤੇ ਸੀਖਾਂ ਵਾਲੀ ਡੱਬੀ ਨਾ ਹੁੰਦੀ, ਐ ਨਹੀਂ ਪਤਾ ਇਹ ਪੱਥਰ ਨਾਲ ਵੀ ਅੱਗ ਮਚਾ ਲੈਂਦੇ। ਸੀਖਾਂ ਵਾਲੀ ਡੱਬੀ ਲਿਆ ਕੇ ਬੰਬੂ ਇਕੱਠੇ ਕਰਕੇ ਦੇਸੀ ਤਰੀਕੇ ਨਾਲ ਬਿਨਾਂ ਭਾਂਡਿਆਂ ਤੋਂ, ਬਿਨਾਂ ਚਮਚਿਆਂ ਤੋਂ, ਬਿਨਾਂ ਕੌਲੀਆਂ ਤੋਂ ਇਹ ਸਾਰਾ ਆਪਦਾ ਖਾਣ ਪੀਣ ਦਾ ਸਮਾਨ ਤਿਆਰ ਕਰ ਲੈਂਦੇ ਨੇ। ਬਾਕੀ ਬਾਈ ਨੇ ਦੱਸਿਆ ਵੀ ਇਹ ਜਿਹੜਾ ਬੈਂਬੂ ਆ ਨਾ, ਇਸ ਬੈਂਬੂ ਨੂੰ ਆਪਾਂ ਦੁਬਾਰੇ ਵੀ ਯੂਜ਼ ਕਰ ਸਕਦੇ ਆ। ਇਹਨੂੰ ਅੱਗ ਤਾਂ ਲੱਗਦੀ ਆ, ਪਰ ਜਦੋਂ ਤੱਕ ਅੱਗ ਇਹਦੇ ਅੰਦਰ ਪਹੁੰਚੂਗੀ ਉਦੋਂ ਤੱਕ ਇਹਨਾਂ ਦਾ ਜੋ ਵੀ ਮਾਸ ਆ ਚਾਹੇ ਚੌਲ ਨੇ ਉਹ ਬਣ ਕੇ ਤਿਆਰ ਹੋ ਜਾਂਦੇ ਨੇ। इसको दो बार यूज़ कर सकते हैं, आपने बोला।
दो बार यूज कर सकते हैं, गारंटी दे रहा है।
अच्छा, इसके अंदर आग नहीं जाती है, जब तक आग जाना चाहेगी तब तक पक के तैयार हो जाएगा खाना, है ना? ठीक है। और ਬਾਈ ਨੇ ਦੱਸਿਆ ਵੀ ਇਹਦੇ ਵਿੱਚ ਚਾਹ ਵੀ ਬਣ, इसमें चाय भी बन जाता है ना?
चाय भी बन जाता है।
तो अच्छी रहे।
पहले अमूल नहीं डालने का।
हाँ।
वो पानी गर्म हो गया ना, तो निकाल के और चौक में डालना चाहिए।
हाँ। हाँ।
और अमूल डाल के हिला के देना चाहिए।
अच्छा, इसमें आप पानी गर्म करोगे बेसिकली?
हाँ, पानी गर्म करेंगे।
या अच्छा, दूध नहीं डालना इसके अंदर?
चाय पत्ता डाल सकता है, चाय पत्ता डाल सकता है।
वो क्या चीज़?
वो चाय पत्ती, हाँ, चाय
चाय पत्ती, चाय पत्ती। अच्छा, चाय पत्ती और पानी के साथ इसमें काली चाय बन जाएगी।
हाँ, काली चाय।
उसके बाहर निकाल के उसमें दूध डाल लो।
दूध डाल दोगे।
अच्छा, ਹੈਲਦੀ ਹੋਗਾ ਕਿਉਂਕਿ ਇਹ ਨੈਚੁਰਲ ਹੈ, ਪੇੜ ਹੈ, इसमें ਕੋਈ ਨਾ ਕੋਈ ਤੱਤ ਹੋਣਗੇ ਜਿਹੜੇ ਆਪਣੇ ਸਰੀਰ 'ਚ ਜਾਣਗੇ ਤੇ ਹੈਲਦੀ ਚੀਜ਼ਾਂ ਨੇ।
एकदम बढ़िया सॉफ्ट होता है।
ਤੇ ਬਾਈ ਹੋਰਾਂ ਨੇ ਇਧਰਲੇ ਪਾਸੇ ਬੈਂਬੂ ਨੂੰ ਸਾਈਡ ਤੋਂ ਪਾੜਤਾ ਕਿਉਂਕਿ ਇਹਨਾਂ ਨੇ ਦੁਬਾਰੇ ਯੂਜ਼ ਨਹੀਂ ਕਰਨਾ ਹੋਣਾ, ਜਦੋਂ ਦੁਬਾਰੇ ਯੂਜ਼ ਕਰਨਾ ਹੋਵੇ ਨਵਾਂ ਵੱਢ ਲੈਣਗੇ। ਤੇ ਚੌਲ ਇਹਦੇ ਵਿੱਚ ਐਂ ਬਣ ਕੇ ਤਿਆਰ ਹੋ ਗਏ। थोड़ा सा उठा के देख लूं? ਹਾਂ ਯਾਰ, ਜਮਾ ਪੋਲਾ ਹੋ ਗਿਆ ਇਹ ਤਾਂ। ਠੀਕ ਹੈ, ਵਧੀਆ ਉਬਲ ਗਏ।
ਮਤਲਬ ਅਸਲ ਦੇ ਵਿੱਚ ਆਪਾਂ ਇਹਨਾਂ ਦਾ ਇੱਕ ਤਰ੍ਹਾਂ ਦਾ ਸਰਵਾਈਵਲ ਦੇਖਣ ਆਏ ਆ। ਮੰਨ ਲਓ ਕੱਲ੍ਹ ਨੂੰ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਪੈ ਗਈ, ਕੋਈ ਐਮਰਜੈਂਸੀ ਹੋ ਗਈ, ਹਨਾ, ਕਿਸੇ ਵੀ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਇਹ ਬੰਦੇ ਆਪਦੇ ਆਪ ਨੂੰ ਢਾਲ ਕੇ ਜੀ ਸਕਦੇ ਨੇ, ਹਨਾ। ਸਿਰਫ ਇਹਨਾਂ ਨੂੰ ਅੱਗ ਦੀ ਲੋੜ ਸੀ ਇੱਥੇ, ਕਿਸੇ ਭਾਂਡੇ ਦੀ ਇਹਨਾਂ ਨੂੰ ਲੋੜ ਨਹੀਂ ਸੀ। ਜੇ ਇਹਨਾਂ ਕੋਲ ਚੌਲ ਨਹੀਂ ਹੋਣਗੇ ਤਾਂ ਇੱਥੋਂ ਕਿਤੋਂ ਇਹ ਮੱਛੀ ਮਾਰ ਲੈਣਗੇ, ਕੋਈ ਹੋਰ ਚੀਜ਼ ਨੂੰ ਹੰਟ ਕਰਕੇ ਬਣਾ ਲੈਣਗੇ। ਤਾਂ ਇਹ ਟਰਾਈਬਲ ਲੋਕ ਨੇ, ਇਹਨਾਂ ਦਾ ਸਰਵਾਈਵਲ ਆਪਣੇ ਨਾਲੋਂ ਬਹੁਤ ਜ਼ਿਆਦਾ ਤਕੜਾ। ਇਹਨਾਂ ਦੇ ਸਰੀਰ ਦੇਖਣ ਨੂੰ ਆਪਣੇ ਨਾਲੋਂ ਕੱਦਾਂ 'ਚ ਛੋਟੇ ਨੇ ਇਹ, ਹਨਾ, ਪਰ ਇਹਨਾਂ ਦੇ ਸਰੀਰ ਹੈਲਦੀ ਨੇ, ਚੀੜੇ ਨੇ ਇਹ ਅੰਦਰੋਂ। ਇਹਨਾਂ 'ਚ ਵਿਟਾਮਿਨ ਵਟੂਮਿਨ ਦੀ ਕਮੀ, ਕੈਲਸ਼ੀਅਮ ਦੀ ਕਮੀ ਛੇਤੀ ਆਉਂਦੀ ਨਹੀਂ। ਇਹਨਾਂ ਦੇ ਘਰੇ ਛੋਟਾ ਜਿਹਾ ਜਵਾਕ ਸੀ ਤੇਰੇ ਵਰਗਾ, ਮਤਲਬ ਉਹ ਹੈਲਦੀ ਸੀ, ਵਧੀਆ ਫਿੱਟ ਸੀ ਬੰਦਾ ਉਹ। ਠੀਕ ਹੈ ਭਾਜੀ, ਤੁਸੀਂ ਤਾਂ ਛਕਦੇ ਨਹੀਂ ਹੈਗੇ, ਹਨਾ?
ਤੁਸੀਂ ਵਿਟਾਮਿਨ ਲੈ ਲਓ ਫਿਰ।
ਨਹੀਂ, ਮੈਂ ਵਿਟਾਮਿਨ ਨਹੀਂ ਲੈਂਦਾ, ਰੱਬ ਨੇ ਸਾਨੂੰ ਵਿਟਾਮਿਨ ਪਹਿਲਾਂ ਹੀ ਦੇ ਕੇ ਭੇਜੇ ਨੇ। ਬਾਕੀ ਸਾਰਿਆਂ ਦਾ ਅੱਡ ਅੱਡ ਫੂਡ ਆ, ਹਨਾ, ਇਹ ਤਾਂ ਆਪਾਂ ਚਲੋ ਮਜ਼ਾਕ ਕਰਦੇ ਆਂ। ਤੇ ਵੈਸੇ ਇਹਨਾਂ ਲੋਕਾਂ ਦਾ ਸਰਵਾਈਵਲ ਦਾ ਤਰੀਕਾ ਆਪਣੇ ਨਾਲੋਂ ਕਿਤੇ ਜ਼ਿਆਦਾ ਤਕੜਾ। ਆਪਾਂ ਤਾਂ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਵਾਕ ਭੇਜ ਦਈਏ ਨਾ, ਤਾਂ ਆਪਣੇ ਕਈ ਵਾਰ ਪੋਲੇ ਜਿਹੇ ਜਵਾਕ ਹੁੰਦੇ ਨੇ, ਜਾ ਕੇ 4 ਦਿਨ ਉਹਨਾਂ ਨੂੰ ਰੋਟੀ ਬਣਾਉਣੀ ਪੈ ਜਾਂਦੀ ਹੈ ਨਾ, ਰੋਣ ਲੱਗ ਜਾਂਦੇ ਨੇ ਵੀ ਅਸੀਂ ਤਾਂ ਕੈਨੇਡਾ ਆ ਕੇ ਗਲਤ ਫਸ ਗਏ, ਅਸੀਂ ਤਾਂ ਅਮਰੀਕਾ ਆ ਕੇ ਗਲਤ ਫਸ ਗਏ, ਹਨਾ, ਕਿਉਂਕਿ ਉਹਨਾਂ ਬੱਚਿਆਂ ਨੇ ਹਜੇ ਉਹ ਤਰੀਕੇ ਦਾ ਕੰਮ ਨਹੀਂ ਕੀਤਾ ਹੁੰਦਾ। ਇਹਨਾਂ ਦਾ ਬੱਚਾ ਬੱਚਾ ਟ੍ਰੇਨਡ ਆ ਯਾਰ। ਮਤਲਬ 10 ਆ ਜਵਾਕ ਵੀ ਛੋਟੇ ਛੋਟੇ ਨੇ, ਇੱਕ 19 ਸਾਲ ਦਾ, ਇੱਕ 22 ਦਾ, ਇੱਕ ਉਹ ਮੁੰਡਾ ਹੈਗਾ ਉਹ ਵਿਆਹਿਆ ਹੋਇਆ, ਉਹ 30 ਕੁ ਸਾਲ ਦਾ। ਮਤਲਬ ਇਹ ਲੋਕ ਸਾਰਾ ਕੁਝ ਰਹਿਣ ਸਹਿਣ, ਖਾਣਾ ਪੀਣਾ ਆਪਦਾ ਸਾਰਾ ਕੁਝ ਬਣਾਈ ਬੈਠੇ ਨੇ। ਪਰ ਹਾਂ, ਕਿਤੇ ਨਾ ਕਿਤੇ ਇਹਨਾਂ ਦਾ ਫਿਰ ਐਜੂਕੇਸ਼ਨ ਸਿਸਟਮ ਨਹੀਂ ਉਵੇਂ ਦਾ ਹੈਗਾ ਜਿਵੇਂ ਦਾ ਆਪਣਾ ਐਜੂਕੇਸ਼ਨ ਸਿਸਟਮ ਆ। ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦਾ ਲੈਕ ਤਾਂ ਕਰਦਾ ਹੀ ਹੁੰਦਾ। ਠੀਕ ਹੈ ਸਰ, ਬਿਲਕੁਲ ਸਹੀ ਸਪੀਚ ਦਿੱਤੀ ਮੈਂ?
ਹਾਂ, ਸਹੀ ਸਹੀ ਹੈ।
ਕੁਝ ਸਿੱਖਣ ਨੂੰ ਮਿਲੂਗਾ ਕਿ ਲੋਕ ਐਵੇਂ ਵੀ ਕਹਿਣਗੇ ਵੀ ਊਈਂ ਛੱਡਤੀ ਗੱਲ?
ਨਾ ਨਾ, ਸਿੱਖਣ ਨੂੰ ਮਿਲੂਗਾ।
ਸਿੱਖਣ ਨੂੰ ਮਿਲੂਗਾ ਨਾ, ਚਲੋ।
ਇਹ ਗੱਲ ਤੇ ਸੱਚੀ ਹੈ, ਕੱਲ੍ਹ ਨੂੰ ਇਹਨਾਂ ਦੇ ਉੱਤੇ ਕੁਝ ਵੀ ਹੋਏ, ਇਹਨਾਂ ਨੂੰ ਜੰਗਲਾਂ ਵੜਨਾ ਪਏ ਨਾ, ਇਹ ਇਹਨਾਂ ਲਈ ਦਿੱਕਤ ਨਹੀਂ ਹੈ।
ਹਾਂ, ਅੱਜ ਨਾ ਆਪਣਾ ਕੰਟੈਂਟ ਜੰਗਲਾਂ ਦੇ ਵਿੱਚ ਸੀ ਤੇ ਵੀਰ ਹੋਰੀ ਟੀ-ਸ਼ਰਟ ਵੀ ਜੰਗਲਾਂ ਵਾਲੀ ਪਾ ਕੇ ਆਏ ਨੇ। ਪਰਲੇ ਪਾਸੇ ਮੂੰਹ ਕਰੀਂ ਬਾਈ। ਬਾਈ ਦੀ ਟੀ-ਸ਼ਰਟ ਲਿਖਿਆ ਬੋਰਨ ਟੂ ਬੀ ਵਾਈਲਡ, ਮਗਰ ਡਾਇਨਾਸੌਰ ਖੜ੍ਹਾ ਪੂਰਾ। ਮਤਲਬ ਅਸੀਂ ਆਪਦਾ ਗੈਟਅਪ ਦੇ ਵਿੱਚ ਤਿਆਰ ਹੋ ਕੇ ਆਏ, ਚਾਹੇ ਲੇਟ ਆਏ ਆ, ਪਰ ਮੇਨ ਚੀਜ਼ ਇਹੀ ਸੀ ਦਿਖਾਉਣ ਵਾਲੀ ਜਿਹੜੀ ਤੁਹਾਨੂੰ ਦਿਖਾਤੀ। ਹਾਂ, ਜੇ ਆਪਾਂ ਪਹਿਲਾਂ ਆਏ ਤਾਂ ਆਪਾਂ ਬੋਰ ਹੋ ਜਾਂਦੇ।
ਤੁਸੀਂ, ਤੁਹਾਡਾ ਹਾਲ ਖਰਾਬ ਹੋ ਜਾਣਾ ਸੀ।
ਆਪਾਂ ਬੋਰ ਹੋ ਜਾਂਦੇ।
ਨਹੀਂ ਨਹੀਂ, ਹਾਂ। ਤੁਹਾਡੇ ਸਾਹਮਣੇ ਵੜਦੇ ਨੇ ਤੇ ਤੁਹਾਡੇ ਹਾਲ ਖਰਾਬ ਹੋ ਜਾਂਦੇ।
ਨਹੀਂ, ਮੈਂ ਪਰੇ ਮੂੰਹ ਘੁਮਾ ਲੈਂਦਾ। ਇਹ ਤਾਂ ਹੁਣ ਬੀਅਰ ਗ੍ਰਿਲ ਵੀ ਵੱਢਦਾ ਹੀ ਆ ਕਿਤੇ ਨਾ ਕਿਤੇ, ਡੱਡੂ ਡੁੱਡੂ ਖਾ ਜਾਂਦਾ ਕੱਚੇ ਚੱਕ ਕੇ, ਤਾਂ ਕਰਕੇ ਚਲੋ ਐ ਮਾਹੌਲ ਆ। ਠੀਕ ਹੈ ਜੀ।
ਮੈਨ ਵਰਸਸ ਵਾਈਲਡ।
ਸਰਦਾਰ ਵਰਸਸ ਵਾਈਲਡ ਹੋਇਆ ਪਿਆ।
ਹੁਣ ਚਾਹ ਬਣਾਵਾਂਗੇ ਬੰਬੂ 'ਚ।
ਚਾਹ ਬਣਾਵਾਂਗੇ ਬੰਬੂ 'ਚ, ਆਪਣਾ ਤਾਂ ਸੰਦ ਉਹੀ ਆ, ਆਪਾਂ ਨੂੰ ਤਾਂ ਉਹੀ ਵਿਟਾਮਿਨ ਪੂਰੇ ਕਰੂ। ਬਾਕੀ ਹੁਣੇ ਬੈਠੇ ਬੈਠੇ ਬਾਈ ਹੋਰਾਂ ਨੇ ਗੱਲਾਂ ਦੱਸੀਆਂ ਨੇ ਵੀ ਸਾਡੇ ਜਿਹੜੇ ਇੱਧਰਲੇ ਪਾਸੇ ਚੌਲ ਉੱਗਦੇ ਨੇ, ਉਹ ਉੱਗਦੇ ਕਿਵੇਂ ਨੇ। ਇਹ ਕਹਿੰਦੇ ਵੀ ਸਾਨੂੰ ਨਾ ਸ਼ੈਤਾਨ ਨੇ ਦੱਸਿਆ ਵੀ ਸ਼ੈਤਾਨ ਸਾਨੂੰ ਖੇਤੀ ਕਰਨੀ ਸਿਖਾ ਕੇ ਗਿਆ ਚੌਲਾਂ ਦੀ। ਬਾਈ, ਮਤਲਬ ਸ਼ੈਤਾਨ ਕਿਵੇਂ ਸਿਖਾ ਗਿਆ, ਕੀ ਦੱਸਿਆ ਉਹਨਾਂ ਨੇ?
ਇਹ ਕਹਿੰਦੇ ਨੇ ਕਿ ਸ਼ੈਤਾਨ ਇੱਥੇ ਇਹਨਾਂ ਦੇ ਰਾਜੇ ਨੇ ਸ਼ੈਤਾਨ ਨੂੰ ਫੜ ਲਿਆ ਸੀ। ਹਾਂ। ਤੇ ਉਹਦਾ ਵੱਧ ਕਰਨ ਲੱਗਿਆ ਸੀ ਸ਼ੈਤਾਨ ਦਾ। ਤੇ ਸ਼ੈਤਾਨ ਕਹਿੰਦਾ, ਮੇਰਾ ਵੱਧ ਨਾ ਕਰਿਓ। ਹਾਂ। ਮੈਂ ਤੁਹਾਨੂੰ ਤੁਹਾਡੇ ਕੰਮ ਦੀ ਚੀਜ਼ ਦੇ ਕੇ ਜਾਂਦਾ ਤੇ ਮੈਨੂੰ ਮਾਫ ਕਰ ਦਿਓ, ਮੈਂ ਚਲਾ ਜਾਵਾਂਗਾ ਇੱਥੋਂ, ਕਦੀ ਪਰੇਸ਼ਾਨ ਨਾ ਕਰਾਂਗਾ। ਅੱਛਾ। ਤੇ ਉਹ ਸ਼ੈਤਾਨ ਇਹਨਾਂ ਨੂੰ ਖੇਤੀ ਦੱਸ ਕੇ ਗਿਆ ਕਿਵੇਂ ਕਰਦੇ ਨੇ ਚਾਵਲਾਂ ਦੀ ਤੇ ਇਹ ਸਭ ਕੁਝ।
ਠੀਕ ਆ।
ਸ਼ੈਤਾਨ ਨੇ ਦੱਸਿਆ ਸਭ ਕੁਝ।
ਇੱਥੋਂ ਦੇ ਰਾਜੇ ਨੇ ਕਹਿੰਦੇ ਕੋਈ ਸ਼ੈਤਾਨ ਫੜ ਲਿਆ ਸੀ ਤੇ ਸ਼ੈਤਾਨ ਨੂੰ ਜਦੋਂ ਬੰਨ੍ਹਿਆ ਦਰਖਤ ਦੇ ਨਾਲ, ਸ਼ੈਤਾਨ ਅੜਿਆ ਸੜਿਆ ਕਹਿੰਦਾ ਵੀ ਮੈਨੂੰ ਤੁਸੀਂ ਛੱਡ ਦਿਓ, ਮੈਂ ਤੁਹਾਡਾ ਫਾਇਦਾ ਕਰ ਜੂੰਗਾ। ਉਹ ਖੇਤੀ ਦੱਸ ਕੇ ਗਿਆ ਇਹਨਾਂ ਨੂੰ। ਮਤਲਬ ਇਹ ਸਟੋਰੀਆਂ ਜਾਂ ਇਹਨਾਂ ਦੇ ਪੁਰਾਣੇ ਬਜ਼ੁਰਗ ਇਹਨਾਂ ਨੂੰ ਦੱਸਦੇ ਆਏ ਹੋਣਗੇ, ਜਿਹੜੀਆਂ ਇਹਨਾਂ ਨੇ ਸਾਨੂੰ ਆਪਾਂ ਨੂੰ ਦੱਸੀਆਂ ਨੇ। ਐਂ ਗੱਲਬਾਤ ਆ ਜੀ।
ਮਤਲਬ ਪੰਜਾਬ ਵਾਲਿਆਂ ਨੂੰ ਕਿਹੜੇ ਸ਼ੈਤਾਨ ਫੜੇ ਗਏ, ਦੱਸ ਕੇ ਗਏ ਸਨ?
ਨਹੀਂ, ਆਪਾਂ ਨੂੰ ਤਾਂ ਚਲੋ ਸ਼ੈਤਾਨ ਉਧਰੋਂ ਨਾ ਆਇਆ ਹੋਵੇ ਪੰਜਾਬ ਵਾਲੇ ਪਾਸਿਓਂ, ਆਪਣਾ ਕੋਈ ਆਪਣੇ ਵਰਗੇ ਇੱਧਰ ਆ ਗਿਆ ਹੋਵੇ, ਇਹਨਾਂ ਨਾਲ ਪੰਗਾ ਪੁੰਗਾ ਲਿਆ ਹੋਵੇ, ਇਹਨਾਂ ਨੇ ਬੰਨ੍ਹ ਲਿਆ ਹੋਵੇ, ਇਹਨਾਂ ਨੂੰ ਖੇਤੀ ਦੱਸ ਗਿਆ ਹੋਵੇ, ਐਂ ਵੀ ਹੋ ਸਕਦਾ ਨਾ।
ਇਹਨਾਂ ਨੂੰ ਸ਼ੈਤਾਨ ਲੱਗਿਆ ਸਾਡਾ ਪੰਜਾਬੀ ਬੰਦਾ।
ਉਹ ਪੁਰਾਣੇ ਟਾਈਮਾਂ 'ਚ ਕਿਹੜਾ ਇੰਟਰਨੈਟ ਚੱਲਦੇ, ਹੁਣ ਤਾਂ ਇੰਟਰਨੈਟ ਤੋਂ ਪਤਾ ਲੱਗ ਜਾਂਦਾ ਇਹ ਪੱਗਾਂ ਬੰਨ੍ਹਣ ਵਾਲੇ, ਦਾੜ੍ਹੀਆਂ ਵਾਲੇ ਸਰਦਾਰ ਨੇ, ਹਨਾ? ਇਹ ਵੀ ਚੀਜ਼ ਹੋ ਸਕਦੀ ਆ।
ਹਾਂ, ਸਹੀ ਗੱਲ ਹੈ।
ਹਾਂ, ਚਲੋ ਠੀਕ ਹੈ ਭਾਈ, ਇਹ ਵੀ ਕੋਈ ਨਵੀਂ ਸਟੋਰੀ ਸੀ। ਸੰਵਾਦਦਾਤਾ ਅਰਸ਼ ਦੇ ਨਾਲ ਪੱਤਰਕਾਰ ਹਰਸਿਮਰਨ।
कोई बात नहीं,
राजे ने शैतान को पकड़ लिया, उसके बाद?
हाँ, राजा ने पकड़ के, राजा ने शैतान को मार देगा ऐसे कर फाड़ दिया।
हाँ।
तो शैतान ने बोला, हमको मत मारो, हाँ, हमको जिंदा छोड़ दो प्लीज, हमको ऐसा बोला शैतान ने। तो बस्ती वाले ने बोला, आपको जिंदा छोड़ देगा तो आप हम लोगों को कुछ ना कुछ तो देना पड़ेगा, ऐसा बोला। तो वो नागा लोग कोई जख्म सख्म होने से भी कोई जंगल का पत्ता लेता है, वो तो शैतान ने बताया है, ये पत्ता, ये पत्ता, ये लगा,
मतलब मेडिसिन बताई। हाँ, नागा लोगों को।
शैतान ने थोड़ा सा बताया है। और एक गाँव में तो शैतान ने वो चावल भी उसने बताया।
ਅੱਛਾ।
ਇੱਥੇ ਐ ਨਹੀਂ ਹੈਗਾ ਵੀ ਜਿਹੜਾ ਮਰਜ਼ੀ ਤੁਸੀਂ ਬਾਂਸ ਤੋੜ ਲਿਆ ਤੇ ਬਾਂਸ ਦੇ ਵਿੱਚ ਤੁਸੀਂ ਚੌਲ ਚਾਹ ਬਣਾਉਣ ਲੱਗ ਗਏ। ਇਹ ਬਾਂਸ ਦੀ ਵੀ ਕੁਆਲਿਟੀ ਚੈੱਕ ਹੁੰਦੀ ਆ। ਇੱਥੋਂ ਦੇ ਲੋਕਲ ਬੰਦੇ ਨੇ, ਇਹਨਾਂ ਨੂੰ ਪਤਾ ਵੀ ਕਿਹੜਾ ਬਾਂਸ ਜ਼ਿਆਦਾ ਚਿਰ ਚੱਲੂਗਾ, ਕਿਹੜਾ ਅੱਗ ਨੂੰ ਸਹਿਣ ਕਰ ਸਕਦਾ। ਕਹਿੰਦੇ ਪਤਲਾ ਜਿਹਾ ਬਾਂਸ ਵੀ ਆਉਂਦਾ, ਪਤਲੀ ਕੁਆਲਿਟੀ ਦਾ ਇੱਥੇ ਹੀ ਲੱਗਿਆ ਹੋਇਆ। ਤੇ ਕਹਿੰਦੇ ਜੇ ਉਹਦੇ ਉੱਤੇ ਆਪਾਂ ਅੱਗ ਲਾ ਕੇ ਉਹਨੂੰ ਵਿੱਚ ਚੀਜ਼ ਪਕਾਵਾਂਗੇ ਤਾਂ ਐ ਨਹੀਂ ਪਤਾ 5 ਮਿੰਟਾਂ ਦੇ ਵਿੱਚ ਫਟ ਜੇ। ਤੇ ਜਿਹੜੀ ਬਾਂਸ ਦੀ ਕੁਆਲਿਟੀ ਇਹ ਲੈ ਕੇ ਆਏ ਨੇ ਤੇ ਹੁਣ ਨਵਾਂ ਤੋੜ ਕੇ ਲੈ ਕੇ ਆਏ ਨੇ ਆਪਣੇ ਵਾਸਤੇ, ਆਪਾਂ ਘਰੇ ਜਾ ਕੇ ਚਾਹ ਬਣਾਵਾਂਗੇ ਤਾਂ ਉਹ ਬਾਂਸ ਨੂੰ ਕਹਿੰਦਾ ਚਾਹੇ ਤੁਸੀਂ ਦੋ ਵਾਰੀ ਯੂਜ਼ ਕਰ ਲਓ, ਵਧੀਆ ਤਰੀਕੇ ਨਾਲ ਉਹ ਚੱਲੀ ਜਾਊਗਾ। ਲੋ ਜੀ, ਆਰਮੀ ਕੰਟੀਨ ਦੇ ਵਿੱਚ ਬੈਠੇ ਆ। ਆਲਾ ਦੁਆਲਾ ਤਾਂ ਨਹੀਂ ਦਿਖਾ ਸਕਦੇ, ਵੀਡੀਓ ਤਾਂ ਨਹੀਂ ਬਣਾ ਸਕਦੇ। ਤੇ ਇੱਧਰਲੇ ਪਾਸੇ ਪਹਿਲਾਂ ਅਸੀਂ ਮੋਮੋਜ਼ ਖਾ ਕੇ ਹਟੇ ਆ, ਫਿਰ ਛੋਲੇ ਭਟੂਰੇ। ਇਹ ਆਲੇ ਦੁਆਲੇ ਚੱਲ ਕੰਟੀਨ ਆ, ਦਿਖਾ ਹੀ ਦਿੰਦੇ ਆ। ਠੀਕ ਹੈ, ਪਰਚੀ ਆਪਾਂ ਕਟਾ ਲਿਆ ਸੀ, ਸਾਰਾ ਕੁਝ ਇੱਥੇ ਵੈਜ ਹੈ ਮਿਲਦਾ ਅੱਜ ਦੀ ਡੇਟ ਦੇ ਵਿੱਚ। ਮੋਮੋਜ਼, ਆਹ ਛੋਲੇ ਭਟੂਰੇ। ਇਸ ਤੋਂ ਬਾਅਦ ਆਪਾਂ ਕੀ ਆਰਡਰ ਕੀਤਾ?
ਚਾਊਮਿਨ।
ਚਾਊਮਿਨ ਆਰਡਰ ਕੀਤੇ ਨੇ। ਹੁਣ ਆਪਣਾ ਘਰੇ ਜਾ ਕੇ ਬਣਾਉਣ ਵਾਲਾ ਝੰਜਟ ਖਤਮ ਹੋ ਜਾਊਗਾ। ਫਿਲਹਾਲ ਟਾਈਮ ਹਜੇ ਕੁਝ ਨਹੀਂ ਹੋਇਆ, 5 ਕੁ ਵਜੇ ਦਾ ਟਾਈਮ ਹੋਇਆ, 5, 5:30 ਵਜੇ ਦਾ। ਬਹੁਤ ਸੋਹਣੀ ਕੰਟੀਨ ਬਣੀ ਹੋਈ ਹੈ, ਦੇਖੋ। ਲੋ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਆਪਾਂ ਆਪਦੇ ਹੋਮ ਸਟੇ ਦੇ ਵਿੱਚ, ਆਪਦੇ ਰੂਮ ਦੇ ਵਿੱਚ ਪਹੁੰਚ ਗਏ ਆ ਤੇ ਹੁਣ ਰੈਸਟ ਕਰਦੇ ਆ, ਵੀਡੀਓ ਐਡਿਟ ਕਰਦੇ ਆ। ਰੋਟੀ ਪਾਣੀ ਵਾਲਾ ਸਾਰਾ ਕੁਝ ਆਪਾਂ ਇੰਡੀਅਨ ਆਰਮੀ ਦੀ ਜਿਹੜੀ ਉੱਥੇ ਕੰਟੀਨ ਸੀ, ਉੱਥੇ ਜਾ ਕੇ ਖਾ ਕੇ ਪੀ ਕੇ ਆ ਗਏ। ਨਾਲ ਮਾੜਾ ਮੋਟਾ ਆਪਾਂ ਪੈਕ ਕਰਾ ਲਿਆ ਤੇ ਮੈਗੀ ਦੇ ਪੈਕਟ, ਲੱਸੀ ਲੁੱਸੀ ਸਾਰਾ ਕੁਝ ਆਪਾਂ ਲੈ ਆਏ ਆ। ਠੀਕ ਹੈ, ਦੁੱਧ ਲਿਆਉਣਾ ਭੁੱਲ ਗਏ ਫਿਰ ਵੀ ਕਾਹਲੀ ਕਾਹਲੀ 'ਚ। ਤੇ ਚਲੋ ਕੋਈ ਨਾ, ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ ਤੇ ਕੱਲ੍ਹ ਨੂੰ ਇਸ ਪਿੰਡ ਤੋਂ ਆਪਾਂ ਗਾਂਹ ਨੂੰ ਚੱਲਾਂਗੇ, ਦੇਖਦੇ ਆ ਅੱਗੇ ਆਪਣਾ ਰੈਣ ਬਸੇਰਾ ਕਿੱਥੇ ਹੁੰਦਾ, ਕਿਹੜੀਆਂ ਨਵੀਆਂ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਹੌਲੀ ਹੌਲੀ ਆਪਾਂ ਮਣੀਪੁਰ ਵਾਲੇ ਬਾਰਡਰ ਵਾਲੇ ਪਾਸੇ ਨੂੰ ਵਧ ਰਹੇ ਹਾਂ। ਮਣੀਪੁਰ ਦਾ ਬਾਰਡਰ ਇੱਥੋਂ ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਮਣੀਪੁਰ ਦੇ ਵਿੱਚ ਮੇਨ ਜਿਹੜੀ ਜਗ੍ਹਾ ਆਪਾਂ ਦੇਖਣੀ ਹੈ ਨਾ, ਚੁਰਾਚਾਂਦਪੁਰ ਦੇਖਣੀ ਹੈ, ਜਿਹੜੀ ਕਿ ਮੇਨ ਲੋਕੇਸ਼ਨ ਸੀ ਜਦੋਂ ਮਣੀਪੁਰ ਦੇ ਵਿੱਚ ਹਾਲਾਤ ਬਹੁਤ ਖਰਾਬ ਹੋਏ ਨੇ। ਉੱਥੋਂ ਵਾਲੀਆਂ ਥਾਵਾਂ, ਚੁਰਾਚਾਂਦਪੁਰ ਦੇ ਨੇੜੇ ਤੇੜੇ ਡਿਸਟ੍ਰਿਕਟ ਦੇ ਵਿੱਚ ਥਾਵਾਂ ਬਹੁਤ ਤਗੜੇ ਲੈਵਲ ਦੀਆਂ ਦੇਖਣ ਵਾਲੀਆਂ ਨੇ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।